ਨਾਮ ਮਿਲੈ, ਨਾਮ ਮਿਲੈ ਤਾਂ ਜੀਵਾਂ, ਨਾਨਕ ਨਾਮ ਮਿਲੈ। ਤਨ ਮਨ ਥੀਵੈ ਹਰਿਆ, ਤਨ ਮਨ ਥੀਵੈ ਹਰਿਆ। ਨਾਮ ਮਿਲੈ, ਨਾਮ ਮਿਲੈ ਤਾਂ ਜੀਵਾਂ, ਨਾਨਕ ਨਾਮ ਮਿਲੈ। ਨਾਮ ਮਿਲੈ, ਨਾਮ ਮਿਲੈ ਤਾਂ ਜੀਵਾਂ, ਨਾਨਕ ਨਾਮ ਮਿਲੈ। ਤਨ ਮਨ ਥੀਵੈ ਹਰਿਆ, ਤਨ ਮਨ ਥੀਵੈ ਹਰਿਆ, ਓ ਤਨ ਮਨ ਥੀਵੈ ਹਰਿਆ, ਤਨ ਮਨ ਥੀਵੈ ਹਰਿਆ। ਨਾਮ ਮਿਲੈ, ਨਾਮ ਮਿਲੈ ਤਾਂ ਜੀਵਾਂ, ਨਾਨਕ ਨਾਮ ਮਿਲੈ। ਨਾਮ ਮਿਲੈ, ਨਾਮ ਮਿਲੈ ਤਾਂ ਜੀਵਾਂ, ਨਾਨਕ ਨਾਮ ਮਿਲੈ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕਿਤੋਈ, ਮੈਨੂੰ ਜੋਗ ਕਿਤੋਈ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕਿਤੋਈ, ਮੈਨੂੰ ਜੋਗ ਕਿਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ, ਆਪੇ ਤਰਸ ਪਿਓਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ, ਆਪੇ ਤਰਸ ਪਿਓਈ, ਆਪੇ ਤਰਸ ਪਇਓਈ, ਆਪੇ ਤਰਸ ਪਇਓਈ। ਨਾਮ ਮਿਲੈ, ਨਾਮ ਮਿਲੈ ਤਾਂ ਜੀਵਾਂ, ਨਾਨਕ ਨਾਮ ਮਿਲੈ। ਨਾਮ ਮਿਲੈ, ਨਾਮ ਮਿਲੈ ਤਾਂ ਜੀਵਾਂ, ਨਾਨਕ ਨਾਮ ਮਿਲੈ। ਤਨ ਮਨ ਥੀਵੈ ਹਰਿਆ, ਤਨ ਮਨ ਥੀਵੈ ਹਰਿਆ, ਤਨ ਮਨ ਥੀਵੈ ਹਰਿਆ, ਤਨ ਮਨ ਥੀਵੈ ਹਰਿਆ। ਨਾਮ ਮਿਲੈ, ਨਾਮ ਮਿਲੈ ਤਾਂ ਜੀਵਾਂ, ਨਾਨਕ ਨਾਮ ਮਿਲੈ। ਨਾਮ ਮਿਲੈ, ਨਾਮ ਮਿਲੈ ਤਾਂ ਜੀਵਾਂ, ਨਾਨਕ ਨਾਮ ਮਿਲੈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਸਤਿਗੁਰ ਸੱਜਣ ਮਿਲਿਆ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ, ਤਨ ਮਨ ਥੀਵੈ ਹਰਿਆ, ਤਨ ਮਨ ਥੀਵੈ ਹਰਿਆ, ਤਨ ਮਨ ਥੀਵੈ ਹਰਿਆ। ਨਾਮ ਮਿਲੈ, ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ। ਨਾਮ ਮਿਲੈ, ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ। ਤਨ ਮਨ ਥੀਵੈ ਹਰਿਆ, ਤਨ ਮਨ ਥੀਵੈ ਹਰਿਆ, ਤਨ ਮਨ ਥੀਵੈ ਹਰਿਆ, ਤਨ ਮਨ ਥੀਵੈ ਹਰਿਆ। ਨਾਮ ਮਿਲੈ, ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ। ਨਾਮ ਮਿਲੈ, ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ। ਨਾਮ ਮਿਲੈ, ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਤੇਰਾ ਕੀਤਾ ਜਾਤੋ ਨਹੀਂ, ਮੈਨੂੰ ਜੋਗ ਕੀਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਕੋ ਗੁਣ ਨਾਹੀ। ਆਪੇ ਤਰਸ ਪਇਓਈ, ਆਪੇ ਤਰਸ ਪਇਓਈ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ। ਗੁਣ ਗਾਵਾਂ ਦਿਨ ਰਾਤ, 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 ਗੁਣ ਗਾਵਾਂ ਦਿਨ ਰਾਤ। ਨਾਨਕ ਚਾਉ ਇਹੋ, ਨਾਨਕ ਚਾਉ ਇਹੋ, ਨਾਨਕ ਚਾਉ ਇਹੋ। ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ। ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ। ਤਨ ਮਨ ਥੀਵੈ ਹਰਿਆ, ਤਨ ਮਨ ਥੀਵੈ ਹਰਿਆ, ਤਨ ਮਨ ਥੀਵੈ ਹਰਿਆ, ਤਨ ਮਨ ਥੀਵੈ ਹਰਿਆ। ਨਾਮ ਮਿਲੈ, ਨਾਮ ਮਿਲੈ ਤਾਂ ਜੀਵਾਂ, ਨਾਨਕ ਨਾਮ ਮਿਲੈ। ਨਾਮ ਮਿਲੈ, ਨਾਮ ਮਿਲੈ ਤਾਂ ਜੀਵਾਂ, ਨਾਨਕ ਨਾਮ ਮਿਲੈ, ਨਾਨਕ ਨਾਮ ਮਿਲੈ, ਨਾਨਕ ਨਾਮ ਮਿਲੈ, ਨਾਨਕ ਨਾਮ ਮਿਲੈ। ਵਾਹਿਗੁਰੂ।
ਬਾਬਾ ਪ੍ਰੇਮ ਸਿੰਘ ਜੀ ਨੂੰ ਯਾਦ ਕਰਨ ਵਾਲਿਓ ਤੇ ਬਾਬਾ ਪ੍ਰੇਮ ਸਿੰਘ ਜੀ ਦੀ ਮਿੱਠੀ ਪਿਆਰੀ ਯਾਦ ਨੂੰ ਮਨਾਉਣ ਵਾਲਿਓ, ਬਾਬੇ ਦੀ ਬਾਤ ਵੀ ਚੇਤੇ ਰੱਖਿਓ ਕਿ ਬਾਬਾ ਪ੍ਰੇਮ ਸਿੰਘ ਜੀ ਉਹ ਹਸਤੀ ਸੀ, ਸੰਤ ਵੀ ਪੂਰੇ ਤੇ ਸਿਪਾਹੀ ਵੀ ਪੂਰੇ, ਸੰਤ ਵੀ ਪੂਰੇ, ਬੰਦਗੀ ਵੀ ਕੀਤੀ ਤੇ ਜਦੋਂ ਸਿਪਾਹੀ ਬਣਨ ਦੀ ਗੱਲ ਆਈ ਤੇ ਸ਼ਸਤਰਧਾਰੀ ਹੋ ਕੇ ਅੱਗੇ ਵੀ ਹੋਏ। ਇੱਦਾਂ ਦੇ ਸਾਧੂ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਪਰਉਪਕਾਰ ਕਰਦਿਆਂ ਬਤੀਤ ਕੀਤਾ। ਇਹ ਵੀ ਯਾਦ ਰੱਖਿਓ, ਜਦੋਂ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਗੁਰਮਤਿ ਰਹਿਤ ਮਰਿਆਦਾ ਬਣੀ ਨਾ ਗੁਲਾਟੀ ਸਾਹਿਬ, ਜਦੋਂ ਉਹਦਾ ਖਰੜਾ ਤਿਆਰ ਹੋਇਆ ਤੇ ਬਾਬਾ ਪ੍ਰੇਮ ਸਿੰਘ ਜੀ ਉਹ ਵਿਦਵਾਨ ਸੱਜਣਾਂ ਦੇ ਵਿੱਚ ਸਨ। ਇਹ ਮੋਹਰੀ ਹੋ ਕੇ ਇਹਨਾਂ ਨੇ ਸੇਵਾ ਨਿਭਾਈ। ਜਦੋਂ ਖਰੜਾ ਤਿਆਰ, ਖਰੜੇ ਦਾ ਮਤਲਬ ਅਜੇ ਉਹ ਰਿਲੀਜ਼ ਨਹੀਂ ਕੀਤੀ ਗਈ ਰਹਿਤ ਮਰਿਆਦਾ, ਜਦੋਂ ਖਰੜਾ ਤਿਆਰ ਹੋਇਆ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ ਵਿੱਚ ਸਨ।
ਤੇ ਕਦੇ ਵੀ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਨੂੰ ਕਿਸੇ ਬਰਾਦਰੀ ਨਾਲ ਜੋੜ ਕੇ ਨਾ ਦੇਖਿਓ, ਕਿਉਂਕਿ ਸਾਧੂ ਉਹ ਹੁੰਦਾ ਜਿਹੜਾ ਬਰਾਦਰੀ, ਸਮਾਜ, ਊਚ ਨੀਚ ਤੋਂ ਉੱਪਰ ਉੱਠ ਜਾਵੇ। ਅਸਲ ਸਾਧੂ ਹੀ ਉਹ। ਤੇ ਬਾਬਾ ਪ੍ਰੇਮ ਸਿੰਘ ਜੀ ਸਭ ਨੂੰ ਪਿਆਰ ਕਰਦੇ ਸੀ। ਕਿਸੇ ਨੇ ਮੈਨੂੰ ਆਖਿਆ ਕਿ ਬਾਬਾ ਪ੍ਰੇਮ ਸਿੰਘ ਜੀ ਤਾਂ ਲੁਬਾਣਿਆਂ ਦਾ ਮਹਾਂਪੁਰਖ ਹੋਇਆ। ਮੈਂ ਕਿਹਾ ਨਹੀਂ, ਜਿੰਨੇ ਵੀ ਸਕੂਲ ਕਾਲਜ ਬਾਬਾ ਪ੍ਰੇਮ ਸਿੰਘ ਜੀ ਨੇ ਖੁਲਵਾਏ, ਕਿਸੇ ਦੇ ਦੀਵਾਰ ਤੇ ਕੰਧ ਤੇ ਇਹ ਨਹੀਂ ਲਿਖਿਆ ਕਿ ਇੱਥੇ ਕੇਵਲ ਲੁਬਾਣਿਆਂ ਦੇ ਬੱਚੇ ਪੜ੍ਹਨਗੇ। ਨਹੀਂ, ਇਹ ਸਾਡੀ ਸੋਚ ਹੈ, ਇਹ ਸਾਡੀ ਨੀਵੀਂ ਸੋਚ ਦੀ ਇਹ ਰਿਜ਼ਲਟ ਹੈ। ਬਾਬਾ ਪ੍ਰੇਮ ਸਿੰਘ ਜੀ ਤਾਂ ਸਾਰਿਆਂ ਦੇ ਸਾਂਝੇ ਸਨ। ਸਾਧੂ ਕਦੇ ਵੀ ਕਿਸੇ ਇੱਕ ਫਿਰਕੇ ਦਾ, ਕਿਸੇ ਇੱਕ ਬਰਾਦਰੀ ਦਾ ਨਹੀਂ ਹੁੰਦਾ, ਸਾਧੂ ਸਭ ਦਾ ਸਾਂਝਾ ਹੁੰਦਾ। ਉਹ ਗੱਲ ਵੱਖਰੀ, ਉਹ ਬਰਾਦਰੀ ਵਾਲਿਆਂ ਨੂੰ, ਉਹ ਜਾਤ ਵਾਲਿਆਂ ਨੂੰ, ਉਸ ਫਿਰਕੇ ਵਾਲਿਆਂ ਨੂੰ ਉਸ ਸਾਧੂ ਤੇ ਮਾਣ ਹੋਵੇ, ਗੱਲ ਵੱਖਰੀ, ਪਰ ਸਾਧੂ ਸਭ ਦਾ ਸਾਂਝਾ ਹੁੰਦਾ। ਹੁਣ ਭਗਤ ਕਬੀਰ ਸਾਹਿਬ, ਬਾਬਾ ਫਰੀਦ ਸਾਹਿਬ, ਭਗਤ ਰਵਿਦਾਸ ਜੀ ਕੇਵਲ ਉਹਨਾਂ ਦੇ ਫਿਰਕੇ ਜਾਂ ਉਹਨਾਂ ਦੀ ਬਰਾਦਰੀ ਵਾਲਿਆਂ ਨੂੰ ਨਹੀਂ, ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਮੈਂ ਇਹਨਾਂ ਸਾਰਿਆਂ ਨੂੰ ਬੁੱਕਲ ਵਿੱਚ ਲੈ ਲਿਆ। ਜਦੋਂ ਤੁਸੀਂ ਗੁਰੂ ਨਾਨਕ ਸਾਹਿਬ ਨੂੰ ਨਮਸਕਾਰ ਕਰੋਗੇ, ਭਗਤ ਰਵਿਦਾਸ ਨੂੰ ਵੀ ਤੁਹਾਡੀ ਨਮਸਕਾਰ ਹੋਵੇਗੀ। ਜਦੋਂ ਤੁਸੀਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਮੱਥਾ ਟੇਕੋਗੇ, ਕਬੀਰ ਸਾਹਿਬ ਜੀ ਨੂੰ ਵੀ ਤੁਹਾਡੀ ਨਮਸਕਾਰ। ਉਹ ਬਾਬਾ ਨਾਮਦੇਵ ਛੀਂਬਾ ਜਿਹਨੂੰ ਪੰਡਤਾਂ ਨੇ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਮੰਦਿਰ ਵਿੱਚੋਂ, ਤੂੰ ਪੂਜਾ ਨਹੀਂ ਕਰ ਸਕਦਾ। ਗੁਰੂ ਨਾਨਕ ਸਾਹਿਬ, ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਜਦੋਂ ਨਮਸਕਾਰ ਗੁਰੂ ਨਾਨਕ ਨੂੰ ਹੋਵੇਗੀ, ਬਾਬਾ ਨਾਮਦੇਵ ਜੀ ਨੂੰ ਵੀ ਬਰਾਬਰ ਹੋਵੇਗੀ। ਆਖੋ ਸਤਨਾਮ। ਆਓ ਇੱਕ ਵਾਰੀ 10 ਰੇ ਪੜ੍ਹਨਗੇ। ਇਹ ਨਾਮ ਦੀ ਜਾਚਨਾ ਦਾ ਸ਼ਬਦ ਮੈਂ ਅਖੀਰ ਵਿੱਚ ਪੜ੍ਹਿਆ ਕਿ ਸਾਡੇ ਘਰਾਂ ਵਿੱਚ ਮਾਇਆ ਬੜੀ ਹੈ ਪਰ ਨਾਮ ਨਹੀਂ ਹੈ। ਕੋਈ ਅੰਮ੍ਰਿਤ ਵੇਲੇ ਨਾਮ ਜਪਣ ਵਾਲਾ ਨਹੀਂ। ਸਤਿਗੁਰੂ ਮੇਰੇ ਘਰ ਵਿੱਚ ਕਿਰਪਾ ਕਰੋ ਕਿ ਮੇਰੇ ਘਰ ਵਿੱਚ ਕੋਈ ਇੱਕ ਇੱਕ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਦਿਓ, ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਜਪਜੀ ਦਾ ਪਾਠ ਕਰੇ ਤੇ ਸਿਮਰਨ ਕਰੇ। ਇੱਕ ਵਾਰੀ ਮਿਲ ਕੇ ਸਾਰੇ ਗਾਇਓ, ਇਹ ਨਾਮ ਦੀ ਜਾਚਨਾ ਭਿਖਾਰੀ ਬਣ ਕੇ ਸਾਰੇ ਮੰਗੀਏ। ਇੱਕ ਵਾਰੀ ਦੱਸ ਰਹੇ ਪਤਾ ਲੱਗ ਜਾਵੇ ਕਿ ਸੰਤ ਬਾਬਾ ਪ੍ਰੇਮ ਸਿੰਘ ਜੀ ਸੇਵਾ ਸੁਸਾਇਟੀ ਲੌਂਗ ਆਈਲੈਂਡ ਦੇ ਸਮੂਹ ਸੰਗਤ, ਮੇਰੀਆਂ ਭੈਣਾਂ ਸਾਹਮਣੇ ਬੈਠੀਆਂ, ਪਿੱਛੇ ਵੀ ਭੈਣ ਜੀ ਬੈਠੇ ਅੱਗੇ, ਪੂਰਾ ਆਨੰਦ ਮਾਣ ਰਹੇ ਹੋ ਕੀਰਤਨ ਦਾ। ਤੁਹਾਡੇ ਵੱਡੇ ਭਾਗ ਨੇ। ਬਾਬਾ ਪ੍ਰੇਮ ਸਿੰਘ ਜੀ ਨੂੰ 72-74 ਸਾਲ ਹੋ ਗਏ ਤੇ ਇਹ ਸਾਧੂ ਦੀ ਨਿਸ਼ਾਨੀ ਹੈ ਕਿ ਕਿੰਨੇ ਸਾਲ ਉਹਨਾਂ ਨੂੰ ਗਿਆਂ ਨੂੰ ਹੋ ਗਏ, ਅੱਜ ਵੀ ਲੋਕ ਉਹਨਾਂ ਨੂੰ ਯਾਦ ਕਰਦੇ। ਕਿਉਂ? ਕਿਉਂਕਿ ਉਹਨਾਂ ਨੇ ਕਰਮ ਕੀਤਾ, ਉਹਨਾਂ ਨੇ ਗੁਰਮਤਿ ਦੀ ਰਹਿਣੀ ਦੇ ਵਿੱਚ ਚੰਗੇ ਕਰਮ ਕਰਕੇ, ਵੱਡੇ ਕਰਮ ਕਰਕੇ ਲੋਕ ਉਹਨਾਂ ਨੂੰ ਜਾਣ ਤੋਂ ਬਾਅਦ ਵੀ ਯਾਦ ਕਰਦੇ। ਆਓ ਮਿਲ ਕੇ ਗਾਈਏ।
ਨਾਮ ਮਿਲੈ, ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ।
ਗਾਓ ਜੀ ਨਾਮ
ਤਨ ਮਨ ਥੀਵੈ ਹਰਿਆ, ਤਨ ਮਨ ਥੀਵੈ ਹਰਿਆ।
ਤਨ ਮਨ ਥੀਵੈ ਹਰਿਆ।
ਤਨ ਮਨ ਥੀਵੈ ਹਰਿਆ।
ਨਾਮ ਮਿਲੈ, ਨਾਮ ਮਿਲੈ ਤਾਂ ਜੀਵਾਂ, ਨਾਨਕ ਨਾਮ ਮਿਲੈ।
ਨਾਮ ਮਿਲੈ, ਨਾਮ ਮਿਲੈ ਤਾਂ ਜੀਵਾਂ,
ਨਾਨਕ ਨਾਮ ਮਿਲੈ। ਸਤਿਗੁਰੂ ਬਾਬਾ ਪ੍ਰੇਮ ਸਿੰਘ ਜੀ ਸਮੂਹ ਬਾਬਾ ਪ੍ਰੇਮ ਸਿੰਘ ਜੀ ਸੇਵਾ ਸੁਸਾਇਟੀ ਲੌਂਗ ਆਈਲੈਂਡ ਦੀ ਸਮੂਹ ਸੰਗਤ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸੰਗਤ ਦੇ ਛਕਣ ਵਾਸਤੇ ਵੀ ਵੱਡਾ ਪ੍ਰਬੰਧ ਤੇ ਸੰਗਤ ਦੇ ਕੀਰਤਨ ਸੁਣਨ ਵਾਸਤੇ ਵੀ ਕੋਈ ਕਮੀ ਨਹੀਂ ਛੱਡੀ। ਸਾਰੇ ਬਹੁਤ ਅੱਛੇ ਅੱਛੇ ਕੀਰਤਨੀਏ ਮੰਗਵਾਏ ਸਾਰੇ, ਉਹਨਾਂ ਵਿੱਚ ਦਾਸ ਗਰੀਬ ਨੂੰ ਵੀ ਇਹਨਾਂ ਨੇ ਯਾਦ ਕੀਤਾ। ਮੈਂ ਬਹੁਤ ਹੀ ਧੰਨਵਾਦੀ ਹਾਂ। ਜਦੋਂ ਵੀ ਆਈਏ ਗੁਲਾਟੀ ਸਾਹਿਬ ਹਮੇਸ਼ਾ ਹੀ ਪਿਆਰ ਦਿੰਦੇ ਨੇ। ਤੇ ਮੈਂ ਬੇਨਤੀ ਕੀਤੀ ਸੀ ਕਿ 1:15 ਤੇ ਮੈਨੂੰ ਛੱਡ ਦਿਓ ਕਿ ਮੈਂ ਅੱਗੇ ਵੀ ਜਾਣਾ ਕੀਰਤਨ ਕਰਨ ਵਾਸਤੇ, ਤੇ ਮੈਂ ਪੂਰੇ ਟਾਈਮ ਤੇ ਸਮਾਪਤੀ ਕਰ ਦਿੱਤੀ ਹੈ ਜੀ। ਬਹੁਤ ਬਹੁਤ ਧੰਨਵਾਦ ਸਮੂਹ ਸੰਗਤ ਦਾ, ਬਹੁਤ ਬਹੁਤ ਹਾਰਦਿਕ ਤੌਰ ਤੇ ਧੰਨਵਾਦ। ਸਤਿਗੁਰ ਤੁਹਾਡੀ ਸੇਵਾ ਆਪਣੇ ਦਰ ਤੇ ਕਬੂਲ ਕਰਨ। ਭੁੱਲਾਂ ਚੁੱਕਾਂ ਦੇ ਖਿਮਾ। ਆਓ ਅਗਲਾ ਪ੍ਰੋਗਰਾਮ ਸਰਵਣ ਕਰੋ। ਅਸੀਸ ਬਖਸ਼ੋ ਜੀ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।